ਲਓ ਵੀ ਮਿੱਤਰੋ, ਸਟਾਰਟ ਹੋ ਗਿਆ ਆਪਣਾ ਕੰਮ ਤੇ ਸਟਾਰਟ ਹੋ ਗਿਆ ਪੰਘੂੜਾ। ਵੀ ਰਾਇਆ ਹੁਣ ਆ ਗਿਆ ਚੱਕਰਾਂ ਵਾਲੀ ਗੇਮ ਤੇ, ਤੇ ਇਹ ਇੱਕ ਪੈ ਗਿਆ ਜਿੱਤੇ ਤੇ ਉਹ ਹੁਣ ਵਾਰੀ ਆ ਗਈ ਆ ਜਸ਼ਨ ਦੀ, ਤੇ ਵੇਖਦੇ ਜਸ਼ਨ ਕੀ ਕਰਦਾ ਕਰਾਮਾਤ। ਉਹ ਰਾਏ ਦੀ ਵਾਰੀ ਆ ਚੁੱਕੀ ਤੇ ਰਾਇਆ ਆ ਗੇਮ ਖੇਡਣ ਲੱਗਾ। ਇਹ ਪੰਜੇ ਗਲਾਸ ਡਿੱਗਣੇ ਚਾਹੀਦੇ ਆ। ਜੰਮਾ ਹੁਣ ਟੈਂਪੂ ਤੇ ਚੜ ਗਿਆ, ਜੰਮੇ ਦਾ ਕੀ ਪਤਾ ਲੱਗਣ ਡਿਆ। ਜੰਮਿਆ ਤੇਰਾ ਕੀ ਬਣੂਗਾ? ਬੱਸ ਤੇ ਆ ਤੇ ਜੰਮਿਆ ਬੱਸ ਤੇ ਚੱਲ ਜਾ ਬਟਾਲੇ ਨੂੰ। ਉਹ ਆ ਕੰਡਿਆ ਰਾਜ ਹੈਂ ਟੀਜੀ ਟੀਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਅੱਜ ਦੇ ਨਵੇਂ ਦਿਨ, ਨਵੇਂ vlog ਤੇ ਨਵੇਂ ਸਫ਼ਰ ਤੇ। ਤੇ ਅੱਜ ਆਪਣੀ ਲੁੱਕ ਵੀ ਥੋੜੀ ਚੇਂਜ ਆ, ਅੱਜ ਆਪਾਂ ਨੀਲੇ ਰੰਗ ਦੇ ਬਣ ਗਏ ਆ। ਤੇ ਇੱਧਰ ਆਪਣੇ ਰਾਇਆ, ਹੋਰ ਰਾਏ ਕੀ ਹਾਲ ਈ?
ਕੱਲ ਵੀ ਵਾਈਟ ਸੀ ਤੇ ਅੱਜ ਵੀ ਵਾਈਟ।
ਵਾਈਟ ਮੈਂ ਹਾਲ ਪੁੱਛਿਆ ਪਰ ਹਜੇ ਤੇ ਤੇ ਅੱਛਾ ਅੱਛਾ ਠੀਕ ਆ।
ਸ਼ਰਟ ਦਾ ਭਰਾ ਗਿਆ ਆਪਣਾ ਨਹੀਂ ਗਿਆ।
ਤੇ ਅੱਜ ਦੋ ਬੰਦੇ ਆਪਣੇ ਘਟ ਗਏ ਆ, ਤੇ ਜੋਬਨ ਘਟ ਗਿਆ ਵਾ ਤੇ ਹਰਸ਼ ਅੱਜ ਨਾਲ ਨਹੀਂ ਆ। ਤੇ ਬਸ ਬਾਕੀ ਦੋ ਬੰਦੇ ਨਵੇਂ ਵੀ ਜੁੜ ਗਏ ਆ, ਦੋ ਨਹੀਂ ਤਿੰਨ ਜੁੜ ਗਏ ਆ, ਜਸਬੀਰ ਤੇ ਹਰਸ਼ ਦਾ ਭਰਾ ਆ ਗਿਆ ਵਾ ਤੇ ਨਾਲ ਕੁਬਰ ਆ ਗਿਆ। ਇੱਧਰ ਲਵ ਆਪਣਾ ਲੁੱਕ ਆਪਣੀ ਉਹੋ ਜਿਹੀ ਆ ਤੇ ਜੰਮੇ ਦੀ ਵੀ ਚੇਂਜ ਥੋੜੀ ਜਿਹੀ ਸ਼ਰਟ ਤਾਂ ਹੋ ਗਈ ਆ। ਜਸ਼ਨ ਨੇ ਅੱਜ ਪੱਗ ਨਹੀਂ ਬੰਨੀ, ਜਸ਼ਨ ਨੇ ਅੱਜ ਫੇਰ ਅੱਜ ਪਰਨਾ ਬੰਨ ਲਿਆ, ਫੇਰ ਕਹਿ ਤਾ ਮੈਂ। ਤੇ ਚੈਨਲ ਤੇ ਨਵੇਂ ਜੇ ਵੀਡੀਓ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਚਲੋ ਅੱਜ ਚੱਲਦੇ ਹਾਂ ਗੁਰਦੁਆਰਾ ਫਲਾਹੀ ਸਾਹਿਬ। ਜਿੱਦਾਂ ਤੁਹਾਨੂੰ ਕਿਹਾ ਸੀ ਕਿ ਅੱਜ ਗੁਰੂ ਨਾਨਕ ਦੇਵ ਜੀ ਦਾ ਮਕਲਾਵਾ ਆ, ਕੱਲ੍ਹ ਵਿਆਹ ਸੀ, ਅੱਜ ਮਕਲਾਵਾ ਆ। ਤੇ ਚਲੋ ਚੱਲਦੇ ਹਾਂ ਜੀ ਫਿਰ ਸਿੱਧਾ ਗੁਰਦੁਆਰਾ ਫਲਾਹੀ ਸਾਹਿਬ। ਇੱਥੋਂ ਸੰਗਤ ਸ਼ੁਰੂ ਹੋ ਗਈ ਆ ਆਪਣੇ ਨੂੰ ਜ਼ਿਆਦਾ, ਮਤਲਬ ਕਿ ਸੰਗਤ ਦਾ ਰਸ਼ ਜੋ ਵੀ ਆ ਉਹ ਸ਼ੁਰੂ ਹੋ ਗਿਆ ਆ। ਤੇ ਆਹ ਇੱਧਰ ਬਿਜਲੀ ਘਰ ਆ, ਇੱਥੇ ਸਾਰੇ ਟਰੈਕਟਰ ਟਰਾਲੀਆਂ ਜੋ ਵੀ ਇੱਥੇ ਲੱਗਣ ਡੀਆਂ। ਇਹ ਪੰਜਾਬ ਦਾ ਦੂਜੇ ਨੰਬਰ ਤੇ ਆਉਂਦਾ ਬਿਜਲੀ ਘਰ ਪੂਰੇ ਪੰਜਾਬ 'ਚ। ਤੇ ਹੁਣ ਅੱਗੇ ਲੰਗਰ ਦਾ ਵੀ ਪ੍ਰਬੰਧ ਆ, ਉਹ ਸਾਹਮਣੇ ਟੈਂਟ ਜਿਹਾ ਲੱਗਾ ਵਾ ਤੇ ਇੱਥੋਂ ਲੰਗਰ ਵੀ ਸ਼ਾਇਦ ਚਾਲੂ ਹੋ ਗਿਆ ਆ। ਅਸੀਂ ਸਭ ਤੋਂ ਪਹਿਲਾਂ ਜਾਵਾਂਗੇ ਕੁੱਲੀਆਂ ਜਾਵਾਂਗੇ ਤੇ ਉੱਥੇ ਲੰਗਰ ਛਕਾਂਗੇ ਤੇ ਬਾਅਦ ਵਿੱਚ ਆਪਾਂ ਆਵਾਂਗੇ ਗੁਰਦੁਆਰਾ ਫਲਾਹੀ ਸਾਹਿਬ। ਤੇ ਰਾਏ ਸਿੱਧਾ ਲੰਗਰ ਜਾਂ ਰਾਹ 'ਚ ਕੁਝ ਆਏਗਾ?
ਪਹਿਲੇ ਪੰਗਤ ਫੇਰ ਸੰਗਤ।
ਠੀਕ ਠੀਕ, ਰਾਹ 'ਚ ਆਏਗਾ ਕੁਝ?
ਹਾਂ, ਰਾਹ 'ਚ ਰਾਹ 'ਚ ਪਹਿਲਾਂ ਸ਼ਰਧਾਈ ਪੀਵਾਂਗੇ, ਸ਼ਰਧਾਈ ਪੀ ਕੇ ਕੁੱਲੀਆਂ ਜਾਵਾਂਗੇ, ਫਿਰ ਮੱਥਾ ਟੇਕਾਂਗੇ ਫਲਾਹੀ ਸਾਹਿਬ ਆਣ ਕੇ, ਤੇ ਫਿਰ ਬਾਕਾਂ ਇੰਜੋਇਮੈਂਟ ਕਰਾਂਗੇ ਬਾਹਰ ਆਣ ਕੇ।
ਸ਼ਰਧਾਈ ਪੀਵਾਂਗੇ ਹਨਾ। ਹਾਂਜੀ ਹਾਂਜੀ, ਅੱਛਾ ਅੱਛਾ, ਫੇਰ ਵੇਖਾਂਗੇ ਬਾਕੀ ਜੋ ਵੀ ਕਰਨਾ ਅਸੀਂ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ, ਹੋਰ ਸੁਣਾਓ?
ਤੇ ਫਤਿਹ ਜੀ, ਹੋਰ ਸੁਣਾਓ?
ਵਧੀਆ ਵਧੀਆ, ਬਸ ਤੁਸੀਂ ਸੁਣਾਓ?
ਵਧੀਆ ਬਸ ਵਧੀਆ ਚਾਹੀਦਾ ਜੀ।
ਆ ਅੱਗੇ ਲੰਗਰ ਆ ਗਿਆ ਨੇ, ਹਨੇਰੀਆਂ ਲਿਆਉਣੀਆਂ।
ਇਹ ਲੰਗਰ ਮੇਰੇ ਹਿਸਾਬ ਨਾਲ ਛਬੀਲ ਲੱਗੀ ਹੋਣੀ ਆ ਨਾ, ਕਿ ਪਾਣੀ ਹੋਏਗਾ ਇਕੱਲਾ ਹੀ?
ਜਾਲ ਜਾਲ ਲੱਗਦਾ ਹੁੰਦਾ ਹਰ ਰੋਜ਼।
ਠੀਕ ਠੀਕ, ਚੱਲ ਚਲੋ ਫਿਰ ਅੱਗੇ ਚੱਲਦੇ ਹਾਂ। ਸੰਗਤ ਤੁਸੀਂ ਵੇਖ ਹੀ ਸਕਦੇ ਇੱਥੋਂ ਸ਼ੁਰੂ ਹੋ ਗਈ ਆ, ਅੱਗੇ ਚੱਲੀਏ, ਅੱਗੇ ਜਾ ਕੇ ਹੁਣ ਵੇਖਦੇ ਹਾਂ। ਇਧਰ ਵੀ ਚਾਹ ਦੇ ਨਾਲ ਧੂਤੇ ਲੱਗੇ ਸੀ ਉੱਥੇ ਤੇ ਪਾਣੀ ਵੀ ਸੀ ਵੈਸੇ। ਹੋਰ ਕੁਬਰ ਧੂਤੇ ਨੀ ਲਿਆਂਦੇ? ਆਓ ਲੈ ਕੇ ਆਇਆ ਵਾਧੂ ਭਰਾ। ਬਾਕੀ ਜੰਮੇ ਹੋਣੀ ਸਾਰੇ ਚਾਹ ਚੂਹ ਪੀਣ ਡੇ ਆ। ਉਹ ਲਵ ਆਪਣਾ ਪਿੱਛੇ ਲੁੱਕ ਗਿਆ। ਲਵ ਚਾਹ ਨੀ ਪੀਤੀ?
ਰਹਿ ਤੇਰੀ ਗੱਲ ਝੂਠੀ ਨਿਕਲ ਗਈ ਉਹ।
ਕੀ ਆ?
ਤੂੰ ਕਿਹਾ ਪਹਿਲਾਂ ਸ਼ਰਧਾਈ ਪੀਣੀ, ਇੱਥੇ ਤੇ ਪਹਿਲਾਂ ਚਾਹ ਦੇ ਦਰਸ਼ਨ ਹੋ ਗਏ ਆ।
ਯਾਰ, ਮੈਂ ਇਹ ਕਿਹਾ ਸੀ ਕਿ ਸ਼ਰਧਾਈ ਤੇ ਪਹਿਲਾਂ ਪੀਵਾਂਗਾ, ਹੁਣ ਮੈਨੂੰ ਇਹ ਨਹੀਂ ਪਤਾ ਕਿ ਲੰਗ- ਅਹ ਪਾਣੀ ਦੇ ਨਾਲ ਨਾਲ ਉਹ ਵੀ ਹੈਗਾ ਆ ਚਾਹ, ਚਾਹ ਦੇ ਨਾਲ ਫੁੱਲ ਬਣੀਆਂ।
ਚਲੋ ਚਾਹ ਤੇ ਪੀ ਲਈ ਨਾ ਹੁਣ ਆਪਾਂ ਪੂਰਾ ਰੈਡ।
ਸਾਡੇ ਸਾਡੇ ਅੱਧੇ ਬੰਦੇ।
ਬਾਬਾ ਜੀ, ਸਾਡੀ ਚਾਹ ਨੀ ਮੁੱਕਣ ਦੀ। ਜੇ ਅਸੀਂ ਪੀ ਲਈ ਉਹਨੀ ਕੁ ਫੇਰ ਆ ਜਾਂਦੀ। ਔਰ ਇਹ ਪੁਰਾਣੇ ਛੂ ਮੰਤਰੀ ਹੋਣ ਡਿਆ ਜੇ ਅੱਜ ਆਪਣੇ ਗਿਲੀ ਗਿਲੀ ਛੂ।
ਇਹ ਚਾਹ ਹੀ ਪੀ ਜਾਂਦੇ। ਜਸ਼ਨ, ਹਰ ਮਾਲ ਬੰਨ ਲਿਆ ਤੂੰ?
ਪਰਨਾ ਜ਼ਿਆਦਾ ਤਾਂ ਚੜ ਗਿਆ, ਮੈਂ ਤਾਂ ਕਰਕੇ ਬੰਨ ਲਿਆ।
ਤਾਂ ਤਾਂ ਨਹੀਂ ਵੈਸੇ ਚੜਿਆ, ਤੁਹਾਨੂੰ ਲੱਗਣ ਡਿਆ ਭਾਜੀ।
ਦੋਸਤੋ, ਵੇਖ ਸਕਦੇ ਜੇ ਤੁਸੀਂ, ਹੁਣ ਮੈਂ ਵਿਖਾ ਨਹੀਂ ਸਕਦਾ ਪਰ।
ਲਓ ਵੀ ਸੰਗਤਾਂ ਦੀ ਰੌਣਕ ਚਾਲੂ ਹੋ ਗਈ ਆ ਤੇ ਹੁਣ ਭੀੜ 'ਚ ਜਿੱਦਾਂ ਮਤਲਬ ਵੀ ਫਸੀਦਾ ਉਹ ਹਿਸਾਬ ਇੱਥੇ ਹੁਣ ਆਪਣੇ ਹੋਣ ਡਿਆ ਪਿਆ ਆ, ਭੀੜ 'ਚ ਫਸਣ ਡਿਆ ਪਏ ਆ। ਉਹ ਸਾਹਮਣੇ ਕਾਫੀ ਰਸ਼ ਲੱਗਣ ਡਿਆ ਵਾ। ਸੋ ਦੁਕਾਨਾਂ ਵੀ ਕਾਫੀ ਹੁਣ ਲੱਭਣੀਆਂ ਚਾਲੂ ਹੋ ਗਈਆਂ, ਕਿਉਂਕਿ ਦੁਕਾਨਾਂ ਇੱਥੇ ਲੱਗੀਆਂ ਜ਼ਿਆਦਾ ਹੀ ਆ ਹੁਣ, ਪਿੱਛੇ ਤਾਂ ਨਹੀਂ ਪਰ ਦੁਕਾਨਾਂ ਹੁਣ ਕਾਫੀ ਚਾਲੂ ਹੋ ਗਈਆਂ ਆ। ਤੇ ਉਹ ਸਭ ਤੋਂ ਪਹਿਲਾਂ ਹੁਣ ਆਪਾਂ ਜਾਂਦੇ ਆ ਲੰਗਰ ਛਕਣ, ਫੇਰ ਬਾਕੀ ਦੁਕਾਨਾਂ ਦੁਕਾਨਾਂ ਦਾ ਕੰਮ ਵੇਖਦੇ ਆ। ਸ਼ਰਧਾਈ ਦੇ ਗੱਫੇ ਇੱਥੇ ਲੱਗੇ ਆ, ਸਭ ਤੋਂ ਪਹਿਲਾਂ ਸ਼ਰਧਾਈ ਛਕਦੇ ਆ। ਆ ਪਹੁੰਚ ਗਏ ਹੁਣ ਆਪਾਂ ਫਲਾਈ ਸਾਹਿਬ ਦੇ ਰਾਹ ਤੇ, ਮਤਲਬ ਵੀ ਗੇਟ ਫਲਾਈ ਸਾਹਿਬ ਦੇ ਇੱਥੋਂ ਹੋ ਕੇ ਗੁਰਦੁਆਰਾ ਫਲਾਈ ਸਾਹਿਬ ਅੰਦਰ ਜਾਣਾ, ਪਰ ਆਪਾਂ ਇੱਧਰ ਨਹੀਂ ਚੱਲੇ। ਸਭ ਤੋਂ ਪਹਿਲਾਂ ਆਪਾਂ ਸਾਹਮਣੇ ਜਾਣਾ ਆ ਲੰਗਰ ਛਕਣ ਕੁੱਲੀਆਂ, ਉਥੋਂ ਲੰਗਰ ਛਕ ਕੇ ਫੇਰ ਆਪਾਂ ਬੈਕ ਆਵਾਂਗੇ ਸਿੱਧਾ ਗੁਰਦੁਆਰਾ ਸਾਹਿਬ। ਤੁਸੀਂ ਵੇਖ ਹੀ ਸਕਦੇ ਜੇ vlog ਵਿੱਚ ਵੀ ਜਾਣਾ ਕਿੱਡਾ ਮੁਸ਼ਕਲ ਹੋਣ ਡਿਆ ਵਾ, ਵੀ ਇੰਨਾ ਕੁ ਜ਼ਿਆਦਾ ਇੱਥੇ ਰਸ਼ ਹੋਇਆ ਆ ਨਾ। ਅੱਗੇ ਥੋੜਾ ਖਾਲੀ ਹੋ ਜਾਣਾ ਆ ਅੱਗੇ, ਕਿਉਂਕਿ ਕੁਝ ਹੈ ਨਹੀਂ ਨਾ, ਮੇਲਾ ਸਾਰਾ ਤਾਂ ਇੱਥੇ ਰਹਿ ਨਾ, ਇਹ ਲਈ ਅੱਗੇ ਥੋੜਾ ਖਾਲੀ ਹੁੰਦਾ ਆ। ਸੋ ਹੁਣ ਇੱਥੇ ਤੁਸੀਂ ਵੇਖੋ ਵੀ ਮਿੱਤਰੋ, ਬਹੁਤ ਹੀ ਜ਼ਿਆਦਾ ਰਸ਼ ਘਟ ਗਿਆ ਆ ਤੇ ਹੁਣ ਸਿੱਧਾ ਆਪਾਂ ਜਾ ਰਹੇ ਆ ਲੰਗਰ ਛਕਣ। ਉਹ ਸਾਹਮਣੇ ਜਾਣਾ ਪੈਣਾ ਆ, ਥੋੜਾ ਜਿਹਾ ਦੂਰ ਹੀ ਆ, ਥੋੜਾ ਜਿਹਾ ਹੀ ਆ, ਜ਼ਿਆਦਾ ਨਹੀਂ ਆਪਾਂ ਕਹਿ ਸਕਦੇ, ਥੋੜਾ ਜਿਹਾ ਦੂਰ ਜਾਣਾ ਆ। ਬਾਅਦ ਚ ਇੱਥੇ ਸ਼ਾਇਦ ਇੱਕ ਅੱਧੀ ਫੋਟੋ ਖਿੱਚਣ, ਫੇਰ ਆਪਾਂ ਸਿੱਧਾ ਗੁਰਦੁਆਰਾ ਫਲਾਈ ਸਾਹਿਬ ਜਾਣਾ ਆ। ਉਹ ਪਿੱਛੇ ਫਰੂਟ ਚਾਟ ਵੀ ਕੱਟਣ ਡੇ ਸੀ, ਵੇਖਦੇ ਆ ਫਰੂਟ ਚਾਟ ਕਿੱਡਾ ਕੁ ਸਵਾਦ ਆ ਇਹਨਾਂ ਦਾ ਵੀ, ਕਿਉਂਕਿ ਉਦਣ ਕੱਲ੍ਹ ਬਟਾਲੇ ਖਾਧਾ, ਉਹ 'ਚ ਤਾਂ ਮਿਰਚ ਬਹੁਤ ਪਾਈ ਸੀ ਫਰੂਟ ਚਾਟ 'ਚ। ਲਓ ਵੀ ਇੱਧਰ ਤੇ ਕੋਈ ਵੀ ਨਹੀਂ ਇੱਕ ਹਿਸਾਬ ਦਾ ਜਾਣ ਡਿਆ, ਅਸੀਂ ਜਾਣ ਡਿਆ। ਮੈਨੂੰ ਤਾਂ ਹੋਰ ਕੋਈ ਲੱਗਣ ਨਹੀਂ ਡਿਆ ਰਾਏ, ਹੋਰ ਕੋਈ ਤਾਂ ਜਾਣ ਨਹੀਂ ਡਿਆ, ਅਸੀਂ ਜਾਣ ਡੇ।
ਨਹੀਂ, ਆ ਵੀ ਹੈਗੇ ਨਾਲ ਆਹ ਚਾਰ ਪੰਜ
ਹੈਂ ਓਏ, ਅਸੀਂ ਮਤਲਬ ਅਸੀਂ ਵਿੱਚ ਸਾਰੇ ਆਉਂਦੇ ਆ ਨਾ ਬਾਕੀ।
ਸਾਰੇ, ਬਾਕੀ ਤੁਹਾਨੂੰ ਕੁੱਲੀਆਂ ਦੇ ਜਾਣੇ ਆ, ਲੰਗਰ ਪ੍ਰਸਾਦਾ ਛਕਦੇ।
ਅੱਛਾ ਅੱਛਾ, ਉਹ ਤੇ ਉੱਥੇ ਵਿਖਣੇ ਆ ਤੇ ਆਪਣੇ ਬੰਦੇ ਤੇ ਪੂਰੇ ਮਸਤ ਹੋ ਕੇ ਜਾਣ ਡੇ ਆ। ਆ ਆਉਣ ਡਿਆ ਸਲਮਾਨ ਖਾਨ ਅੱਗੋਂ ਤੁਰ ਕੇ, ਤੇ ਚਲੋ ਆਪਾਂ ਵੀ ਚੱਲਦੇ ਆ ਫਿਰ। ਭਾਣੇ ਤੇ ਸਾਈਕਲ ਪਾ ਲਿਆ ਇੱਧਰ। ਇਸ ਜਗ੍ਹਾ ਤੇ ਲੱਗਾ ਆ ਲੰਗਰ ਤੇ ਸਿੱਧਾ ਸਾਹਮਣੇ ਜਾਂਦੇ ਆ, ਇੱਥੇ ਜੁੜੇ ਉਤਾਰ ਕੇ ਉਹ ਸਾਹਮਣੇ ਲੱਗਾ ਆ ਲੰਗਰ। ਲੰਗਰ ਇੱਥੇ ਛਕਦੇ। ਇੱਥੇ ਪਤਾ ਕਿਉਂ ਛਕਣ ਆਈਦਾ ਵਾ? ਕਿਉਂਕਿ ਇੱਥੇ ਸੰਗਤ ਘੱਟ ਹੁੰਦੀ ਆ ਤੇ ਟਾਈਮ ਨਾਲ ਆਪਣੇ ਨੂੰ ਲੰਗਰ ਛਕ ਲਈਦਾ ਵਾ। ਤੇ ਚਲੋ ਛਕਦੇ ਲੰਗਰ, ਅੰਦਰ ਜਾਂਦੇ। ਸੋ ਲੰਗਰ ਤੇ ਛਕ ਲਿਆ ਹੋਣਾ ਸੀ ਤੇ ਲੰਗਰ ਗਰਮੀ ਬਹੁਤ ਸੀ, ਬਾਕੀ ਸਭ ਸਹੀ ਸੀ। ਲੰਗਰ ਛਕ ਲਿਆ ਤੇ ਰਾਇਆ ਤੇ ਜਸ਼ਨ ਕੁਝ ਆਪਣਾ ਪ੍ਰਦਰਸ਼ਨ ਦੱਸਣਾ ਚਾਹੁੰਦੇ ਆ, ਮਤਲਬ ਵੀ ਸੀਟੀ ਸੂਟੀ ਦਾ। ਚਲੋ ਇਹਨਾਂ ਨੂੰ ਵੇਖਦੇ ਆ ਕੀ ਕਰਦੇ ਆ। ਹੁਣ ਵੀ ਮਿੱਤਰੋ ਸਭ ਤੋਂ ਪਹਿਲਾਂ ਅਸੀਂ ਆਏ ਸੀ ਫੋਟੋ ਖਿੱਚਣ। ਜਸ਼ਨ ਕਹਿਣ ਡਿਆ ਫੋਟੋ ਫਾਟੋ ਖਿੱਚਣੀ ਆ ਜੰਮਾ ਵੀ ਤੇ ਰਾਏ ਦੀ ਵੀ। ਤੇ ਇੱਧਰ ਤੁਸੀਂ ਵੇਖੋ ਵੀ ਸੂਆ ਚੱਲਣ ਡਿਆ, ਪਰ ਪਾਣੀ ਬਹੁਤ ਹੀ ਗੰਦਾ ਸੂਏ ਦਾ ਹੋਇਆ ਪਿਆ ਵਾ। ਲੱਗਦਾ ਲੋਕਾਂ ਨੇ ਗਟਰਾਂ ਦੇ ਪੈਪ ਪੂਪ ਵੀ ਇੱਧਰ ਸੁੱਟੇ ਆ, ਤਾਂਹੀਓ ਐਡਾ ਗੰਦਾ ਪਾਣੀ ਆਉਣ ਡਿਆ ਵਾ। ਵੈਸੇ ਵੇਖਣ ਨੂੰ ਤੇ ਬੜਾ ਵਧੀਆ ਲੱਗਣ ਡਿਆ ਵੀ ਪਾਣੀ ਆਉਣ ਡਿਆ, ਪਰ ਗੰਦਾ ਬੜਾ। ਇੱਧਰ ਆਪਣੇ ਬੰਬੀ ਚੱਲਣ ਡਈ ਆ। ਸਭ ਤੋਂ ਪਹਿਲਾਂ ਹੁਣ ਫੋਟੋ ਖਿੱਚੀਏ ਕਿ ਪਾਣੀ ਪੂਣੀ ਪੀਣਾ? ਲੱਗਦਾ ਫੋਟੋ ਖਿੱਚਣੀ, ਪੋਚ 'ਚ ਮੁੰਡਾ ਬਹਿ ਗਿਆ ਵਾ। ਸੋ ਫੋਟੋਆਂ ਤੇ ਹੁਣ ਖਿੱਚ ਲੀਆਂ ਵਾ ਤੇ ਰਾਜੇ ਦੀਆਂ ਤੇ ਜਸ਼ਨ ਦੀਆਂ ਜ਼ਿਆਦਾ ਖਿੱਚੀਆਂ ਵਾ, ਬਾਕੀ ਲਵ ਨੇ ਤੇ ਜੰਮੇ ਨੇ ਘੱਟ ਹੀ ਖਿਚਾਈਆਂ, ਮੈਂ ਤੇ ਖਿੱਚੀਆਂ ਨਹੀਂ ਆ। ਤੇ ਹੁਣ ਆਪਾਂ ਸਿੱਧਾ ਗੁਰਦੁਆਰਾ ਸਾਹਿਬ ਚੱਲੀਏ।
ਆਹ ਫਲਾਈ ਸਾਹਿਬ।
ਹੁਣ ਫਲਾਈ ਸਾਹਿਬ ਚੱਲੀਏ ਹਨਾ ਸਿੱਧਾ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਜਾ ਕੇ ਜੋੜੇ ਕਰਾ ਕੇ ਜਮਾ। ਸੋ ਇੱਧਰ ਤੁਸੀਂ ਵੇਖ ਸਕਦੇ ਜੀ, ਸਾਹਮਣੇ ਲੱਗਾ ਆ ਆਪਣੇ ਫਰੂਟ ਚਾਟ ਦਾ ਲੰਗਰ। ਤੇ ਫਰੂਟ ਚਾਟ ਹੈਂ ਮੁੱਕ ਗਿਆ ਨਹੀਂ, ਉਹ ਵੇਖ ਟਰੇ 'ਚ ਆਇਆ ਵਾ ਫਰੂਟ ਚਾਟ। ਇੱਥੇ ਚੱਕਦੇ ਆ ਤੇ ਜਲ ਵੀ ਆਪਾਂ ਪੀਨੇ ਇੱਥੋਂ। ਇੱਥੇ ਆਪਣੇ ਨੂੰ ਆਪਣੇ ਬੱਬੂ ਵੀਰ ਟੱਕਰ ਚੁੱਕੇ ਨੇ। ਹਾਂਜੀ ਬੱਬੂ, ਕੀ ਹਾਲ ਚਾਲ ਨੇ?
ਵਧੀਆ ਜੀ।
ਵਧੀਆ। ਤੇ ਆਪਣੇ ਇੱਥੇ ਪਿੱਛੇ ਮੰਗਾ ਵੀਰ, ਹੋਰ ਕੀ ਹਾਲ ਚਾਲ ਨੇ?
ਵਧੀਆ ਵਧੀਆ ਜਨਾਬ।
ਵਧੀਆ।
ਹੋਰ
ਹੋਰ ਫਿਰ ਮੇਲਾ ਮੂਲਾ ਕਿੱਦਾਂ ਘੁੰਮ ਲਿਆ ਪੂਰਾ?
ਮੂਲਾ ਪੂਰੇ ਜੋਰਾਂ ਸ਼ੋਰਾਂ ਨਾਲ ਭਾਈ ਚੱਲਣ ਡਿਆ ਵਾ ਤੇ ਟਰੈਕਟਰ ਟਰਾਲੀਆਂ ਉਧਰ ਲੱਗੀ ਜਾਂਦੀਆਂ ਪਿਛਲੇ ਪਾਸੇ, ਕਿਉਂ ਵੀ ਇੱਥੇ ਮਾਮੇ ਸਾਡੇ ਆਏ ਆ, ਉਹ ਜਾਣ ਨਹੀਂ ਦੇਣ ਦੇ ਗਾੜੀ ਪਿਛਾਂ।
ਠੀਕ ਠੀਕ ਆ। ਹਾਂਜੀ ਹਾਂਜੀ। ਹੁਣ ਵੀ ਐਂਟਰ ਕਰਦੇ ਆ ਸਿੱਧਾ ਗੁਰਦੁਆਰਾ ਸਾਹਿਬ ਦੇ ਅੰਦਰ। ਸਭ ਤੋਂ ਪਹਿਲਾਂ ਆਹ ਗੇਟ ਬਣਿਆ ਇੱਥੇ, ਯਾਦਗਾਰੀ ਗੇਟ, ਤੇ ਉਹ ਦੂਰ ਤੱਕ ਇਹ ਤੁਰ ਕੇ ਜਾਣਾ ਵਾ, ਬਾਅਦ 'ਚ ਫਿਰ ਅੱਗੇ ਜਾਣਾ ਆਪਾਂ ਗੁਰਦੁਆਰਾ ਸਾਹਿਬ। ਤੇ ਇਸ ਜਗ੍ਹਾ ਤੇ ਕਾਫੀ ਸੰਗਤ ਆ, ਕਿਉਂਕਿ ਛੋਟੀ ਆ ਨਾ ਜਗ੍ਹਾ, ਤਾਂ ਸੰਗਤ ਕਾਫੀ ਆ। ਤੇ ਪੰਘੂੜਾ ਤੇ ਇੱਥੇ ਬੱਚਿਆਂ ਵਾਲੇ ਲੱਗੇ ਆ, ਬਾਕੀ ਇੱਕੋ ਲੱਗਾ ਵਾ ਬੇੜੀ ਵਾਲਾ।
ਪਤਾ ਵੇਖੀ
ਚਲੋ ਸਭ ਤੋਂ ਪਹਿਲਾਂ ਜਾਂਦੇ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਤੇ ਬਾਅਦ ਚ ਜਿਹੜਾ ਘੁੰਮਣਾ ਫਿਰਨਾ ਉਹ ਫਿਰ ਬਾਅਦ ਚ ਘੁੰਮਦੇ। ਇੱਥੇ ਪੰਘੂੜੇ ਲੱਗੇ ਆ ਜੀ ਤੇ ਅੰਦਰ ਨਹੀਂ ਲਾਏ ਗਏ, ਇੱਥੇ ਪੰਘੂੜੇ ਲੱਗੇ ਆ। ਹੁਣ ਅੰਦਰ ਚੱਲਦੇ ਆ, ਅੰਦਰ ਦਾ ਮਾਹੌਲ ਚਾਲ ਵੇਖਦੇ ਆ ਕਿਵੇਂ ਅੰਦਰ। ਇੱਧਰ ਲੱਗਦਾ ਜਲ ਦਾ ਲੰਗਰ ਆ, ਤਾਂਹੀਓ ਇੰਨੀ ਸੰਗਤ ਇਕੱਠੀ ਆ। ਸਿੱਧਾ ਹੁਣ ਅੰਦਰ ਚੱਲੀਏ ਗੁਰਦੁਆਰਾ ਸਾਹਿਬ ਦੇ।
ਇੱਥੇ ਵੀ ਮਿੱਤਰੋ ਹੁਣ ਆਪਾਂ ਜੋੜੇ ਆਪਣੇ ਜਮ੍ਹਾਂ ਨਹੀਂ ਕਰਾਏ, ਬਸ ਇੱਥੇ ਲਾਹ ਲੂ ਦਿੱਤੇ ਆ ਜੰਮੇ ਹੋਣਾ ਨੇ ਤੇ ਆਓ ਤੇ ਲੁਕਾਤੇ ਆ। ਹੁਣ ਰਹੇ ਅੰਦਰ ਚੱਲੀਏ, ਕੀ ਕਰਨਾ ਵਾ?
ਅੰਦਰ ਜਾਂਦੇ ਆ, ਸੰਗਤ ਬੜੀ, ਭੀੜ ਬੜੀ ਆ।
ਹਨਾ, ਮੇਰਾ ਵੀ ਇਰਾਦਾ ਅੰਦਰ ਚੱਲੀਏ। ਉਹ ਤੁਸੀਂ ਉਧਰ ਵੇਖ ਹੀ ਸਕਦੇ, ਸੰਗਤ ਤੇ ਵੈਸੇ ਕਾਫੀ ਆ। ਤੇ ਇਹ ਤੇ ਇੱਥੇ ਬਹਿ ਗਏ, ਆਂਦੇ ਆਪਾਂ ਵੀ ਇੱਥੇ ਬਹਿ ਜਾਈਏ, ਬਾਅਦ ਚ ਜਾਂਦੇ ਆ। ਮੈਂ ਵੇਖ ਲਓ ਤੁਹਾਡੀ ਮਰਜ਼ੀ ਆ, ਮੱਥਾ ਤਾਂ ਨਹੀਂ ਟੇਕਣਾ, ਮੱਥਾ ਤੇ ਆਪਾਂ ਵੈਸੇ ਰੋਜ਼ ਹੀ ਆਣ ਕੇ ਟੇਕੀਦਾ ਵਾ। ਹੁਣ ਤੇ ਸਰੋਵਰ ਵੱਲ ਹੀ ਜਾਣਾ ਸੀ ਵੈਸੇ ਤੇ।
ਤਿੰਨ ਸੂਰਜ
ਚਲੋ ਕਰਦੇ ਆ ਲਾਈਨ ਤੇ ਵੈਸੇ ਤੁਰੀ ਜਾਂਦੀ ਆ, ਲਾਈਨ 'ਚ ਮੇਰਾ ਇਰਾਦਾ ਲੱਗ ਜੀਏ।
ਜਸ਼ਨ ਸਾਹਿਬ ਮਾਲਕ ਮੈਂ ਫੜਿਆ ਤੂੰ।
ਗੁਰਦੁਆਰਾ ਸਾਹਿਬ ਦੇ ਮਿੱਤਰੋ ਅੰਦਰ ਆ ਚੁੱਕੇ ਆ ਤੇ ਚੱਲਦੇ ਆ ਸਰੋਵਰ ਵਾਲੀ ਸਾਈਡ, ਅੰਦਰ ਤੇ ਆ ਚੁੱਕੇ ਆ। ਗੁਰਦੁਆਰਾ ਫਲਾਈ ਸਾਹਿਬ ਦੇ ਆਪਾਂ ਇੱਧਰ ਸਰੋਵਰ ਵਾਲੀ ਸਾਈਡ ਆ ਤੇ ਗਏ ਆ, ਪਰ ਇੱਥੇ ਨਾ ਜ਼ਿਆਦਾ ਮਤਲਬ ਵੀ ਰੌਣਕ ਜਿਹੀ ਹੈ ਨਹੀਂ ਸਰੋਵਰ 'ਚ। ਉਹ ਵੇਖੋ ਸਾਰੀ ਰੌਣਕ ਇੱਕ ਹਿਸਾਬ ਦੀ ਮੱਥਾ ਟੇਕ ਕੇ ਲੰਗਰ ਹੀ ਬਸ, ਲੰਗਰ ਛਕਣ ਵਾਲਾ ਲੰਗਰ ਐਰਕੀ ਇੱਧਰਲੇ ਬੰਨੇ ਆ ਤੇ ਬਾਕੀ ਰੌਣਕ ਹੈ ਨਹੀਂ ਸਾਹਮਣੇ, ਕੋਈ ਵੀ ਇਸ਼ਨਾਨ ਨਹੀਂ ਕਰਨ ਡਿਆ, ਕੋਈ ਕੋਈ ਆ ਕੱਲਾ ਕੱਲਾ ਬੰਦਾ ਵੀ ਡਿਆ ਹੋਏ। ਬਾਕੀ ਆਪਣੇ ਬੰਦੇ ਇੱਥੇ ਬਹਿ ਗਏ ਆ, ਫੋਨ ਫਾਨ ਚਲਾਉਣ ਡੇ ਆ। ਇੱਧਰ ਲਵ ਜੰਮਾ। ਹੁਣ ਪਹੁੰਚ ਚੁੱਕੇ ਆ ਲੰਗਰ ਹਾਲ ਤੇ ਲੰਗਰ ਹਾਲ 'ਚ ਲੰਗਰ ਤੇ ਉਸ ਸਾਈਡ ਚੱਲਣ ਡਿਆ, ਇੱਧਰ ਆਪਣੇ ਚਾਹ ਦਾ ਲੰਗਰ ਚੱਲ ਰਿਹਾ ਆ। ਇੱਧਰ ਚਾਹ ਚੱਲ ਰਹੀ ਹੈ ਪੂਰੇ ਜੋਰਾਂ ਸ਼ੋਰਾਂ ਨਾਲ। ਰਾਏ ਚਾਹ ਪੀਏ ਫਿਰ ਹਨਾ, ਚਲੋ ਚਾਹ ਪੀਨੇ ਆ। ਤੇ ਇਹ ਸਾਈਡ ਵੈਸੇ ਸੰਗਤ ਬੈਠੀ ਆ, ਚਾਹ ਇੱਧਰ ਹੀ ਚੱਲਣ ਡਈ ਆ ਤੇ ਚਲੋ ਚਾਹ ਫਿਰ ਛਕਦੇ ਆ। ਉਹ ਵੀ ਮਿੱਤਰੋ ਹੁਣ ਰਾਇਆ ਕਹਿਣ ਡਿਆ ਥੋੜਾ ਜਿਹਾ ਬਾਹਰ ਜਾਣਾ ਵਾ ਤੇ ਬਾਹਰ ਚੱਲੀਏ। ਹੁਣ ਵੇਖਦੇ ਆ, ਬਾਅਦ ਚ ਵਾਪਸੀ ਪਾ ਦੇਣੀ ਆ, ਹੁਣ ਆਪਾਂ ਘਰ ਚੱਲ ਜਾਣਾ। ਇੱਧਰ ਜਲੇਬੀਆਂ ਬਣਡੀਆਂ ਵਾ, ਵੇਸਣ ਸਭ ਕੁਝ। ਤੇ ਹੁਣ ਬਾਹਰ ਜਾਂਦੇ ਆ, ਕੁਝ ਖਾਣੇ ਪੀਣੇ, ਮਤਲਬ ਵੀ ਬਰਗਰ ਖਾਣਾ ਬਰਗਰ, ਨਹੀਂ ਤੇ ਆਪਣੇ ਆਈਸਕ੍ਰੀਮ, ਫਿਰ ਚੱਲੀਏ ਘਰਾਂ ਨੂੰ, ਨਹੀਂ ਤੇ ਸ਼ਾਮ ਨੂੰ ਸ਼ਾਇਦ। ਇਹ ਤੇ ਹੁਣੇ ਕਹਿਣ ਡੇ ਆ, ਚਲੋ ਵੇਖਦੇ ਆ ਫਿਰ ਬਾਅਦ। ਵੇਖਿਆ ਜਾਏ ਤਾਂ ਸੰਗਤ ਹਜੇ ਵੀ ਨਹੀਂ ਘਟੀ, ਸੰਗਤ ਹਜੇ ਵੀ ਕਾਫੀ ਆ। ਅੱਗੇ ਪਿੱਛੇ ਜਿੱਥੇ ਮਰਜ਼ੀ ਵੇਖ ਲਓ, ਸੰਗਤ ਹਜੇ ਵੀ ਕਾਫੀ ਆ। ਤੇ ਜ਼ਿਆਦਾਤਰ ਤੇ ਮੈਨੂੰ ਆਹੀ ਲੱਭਣ ਡੇ ਆ ਬਾਉਂਸਰੀ ਵਾਲੇ, ਕਦੀ ਇੱਧਰ ਹੁੰਦੇ ਕਦੀ ਉੱਧਰ ਹੁੰਦੇ ਆ। ਤੇ ਚਲੋ ਹੁਣ ਵੇਖਦੇ ਆ, ਕੁਝ ਖਾਂਦੇ ਪੀਂਦੇ ਆ, ਇੱਧਰ ਉੱਧਰ ਘੁੰਮਦੇ ਆ ਤੇ ਫਿਰ ਚੱਲਦੇ ਆ ਘਰਾਂ ਨੂੰ। ਲਓ ਵੀ ਮਿੱਤਰੋ ਇੰਨੀ ਭੀੜ 'ਚ ਲੰਘ ਨੂੰ ਕੇ ਇੱਥੋਂ ਤੱਕ ਤੇ ਪਹੁੰਚ ਗਏ ਆ ਹੈਰੀਟੇਜ ਪਲਾਜ਼ੇ ਤੱਕ। ਇਹ ਪੈਲੇਸ ਆ, ਹਜੇ ਮਗਰ ਥੋੜ੍ਹਾ ਜਿਹਾ ਰਹਿ ਗਿਆ ਉਹ ਆਪਣੇ। ਉਹ ਆਹ ਕੰਡਿਆ ਰਾਜ ਹੈਂ ਟੀਜੀ ਟੀਜੀ ਆ ਬੱਸ ਤੇ ਆ ਤੇ ਜੰਮਿਆ ਬੱਸ ਤੇ ਚੱਲ ਜਾ ਬਟਾਲੇ ਨੂੰ, ਠੀਕ ਆ? ਹੈਂ ਜੰਮਾ ਚੱਲਾ ਆ, ਲੈ ਆ ਗਿਆ ਈ ਉਹ। ਉਹ ਜੰਮਿਆ ਉਹ ਗਿਆ ਨੀ ਬਟਾਲੇ,
ਬਟਾਲੇ ਭਰਾਵਾ।
ਜੰਮਾ ਹੁਣ ਟੈਂਪੂ ਤੇ ਚੜ ਗਿਆ। ਜੰਮੇ ਦਾ ਕੀ ਪਤਾ ਲੱਗਣ ਡਿਆ? ਜੰਮਿਆ ਤੇਰਾ ਕੀ ਬਣੂਗਾ? ਹੁਣ ਟੈਂਪੂ ਤੇ ਚੜ ਗਿਆ ਵਾ। ਆ ਜੰਮਿਆ, ਟੈਂਪੂ ਤੇ ਚੜ ਗਿਆ ਵਾ।
ਹੁਣ ਆਪਾਂ ਚੜਨਾ ਮੈਂ ਟੈਂਪੂ ਤੇ।
ਅੱਛਾ ਅੱਛਾ, ਟੈਂਪੂ ਚੜਨਾ ਹੁਣ। ਚਲੋ ਯਾਰ, ਅੱਗੇ ਚਲੋ ਫਿਰ। ਲਓ ਵੀ ਮਿੱਤਰੋ, ਰਾਏ ਦੀ ਵਾੜੀ ਆ ਚੁੱਕੀ ਤੇ ਰਾਇਆ ਆ ਗੇਮ ਖੇਡਣ ਲੱਗਾ। ਇਹ ਪੰਜੇ ਗਲਾਸ ਡਿੱਗਣੇ ਚਾਹੀਦੇ ਆ, ਭਾਵੇਂ ਮੰਜੇ ਤੇ ਡਿੱਗਣ, ਭਾਵੇਂ ਜਿੱਥੇ ਮਰਜੀ। ਵੇਖਦੇ ਰਾਇਆ ਕਰਦਾ। ਉਹ ਲੈ, ਰਾਏ ਕੋ ਦੋ ਹੀ ਡਿੱਗੇ ਜੇ ਗਲਾਸ। ਨਹੀਂ ਨਹੀਂ ਰਾਜੇ, ਦੋ ਹੀ ਗਲਾਸ ਡਿੱਗੇ। ਰਾਜੇ, ਦੋ ਗਲਾਸ ਸਿਰਫ।
ਦੋ ਡਿੱਗੇ ਯਾਰ, ਵੱਜ ਗਿਆ, ਗਲਤ ਵੱਜਾ।
ਤੁਸੀਂ ਮਾਰਿਆ ਵਿੰਗਾ ਆ, ਤੁਹਾਨੂੰ ਤਾਂ ਮੈਂ ਪਹਿਲਾਂ ਕਿਹਾ ਸੀ ਇੱਥੋਂ ਮਾਰ। ਹੁਣ ਵਾੜੀ ਆ ਗਈ ਆ ਜਸ਼ਨ ਦੀ ਤੇ ਵੇਖਦੇ ਜਸ਼ਨ ਕੀ ਕਰਦਾ ਕਰਾਮਾਤ। ਕੈਮਰਾ ਪੂਰਾ ਉਧਰ ਆ। ਗਲਾਸ ਤੇਰੇ ਕੋਲ ਦੋ ਹੀ ਡਿੱਗੇ ਆ। ਰਾਇਆ ਹੁਣ ਆ ਗਿਆ ਚੱਕਰਾਂ ਵਾਲੀ ਗੇਮ ਤੇ, ਤੇ ਇਹ ਇੱਕ ਪੈ ਗਿਆ ਜਿੱਤੇ ਤੇ ਉਹ ਰਾਏ ਦਾ ਹੋਊਗਾ। ਤਿੰਨ ਚੱਕਰ ਮਿਲੇ ਕਿ ਦੋ?
ਹੈਂ ਜੀ, ਦੋ ਦੋ।
ਤਿੰਨ ਕਿ ਦੋ? ਦੋ ਮਿਲੇ ਆ। ਚਲੋ ਵੇਖਦੇ ਆ ਜੀ।
ਪਾਵਾਂ?
ਆਹੋ।
ਬਾਬਾ ਨਾਨਕਾ ਓਏ।
ਪਹਿਲੇ ਚ ਕੱਖ ਨਹੀਂ।
ਫੇਰ
ਤੇ ਦੂਜਾ ਉਹ ਥੱਲੇ ਚਲ ਗਿਆ ਜੇ, ਉਹ ਥੱਲੇ ਚਲ ਗਿਆ ਜੇ।
ਉਹ ਥੱਲੇ, ਪਾ ਥੱਲੇ ਚਲ ਗਿਆ ਈ।
ਲਓ ਵੀ ਮਿੱਤਰੋ, ਹੁਣ ਵਾੜੀ ਆ ਚੁੱਕੀ ਆ ਵੀ ਆਪਾਂ ਇੱਥੇ ਸ਼ਿਪ ਤੇ ਲੈਣ ਲੱਗੇ ਆ ਹੋਟਾ ਤੇ ਚਲੋ ਚੱਲਦੇ ਆ ਸ਼ਿਪ ਤੇ। ਨਾਲ ਆਇਆ ਸਾਰੇ ਆਪਾਂ ਧੀਰਜ ਤੇ ਲਵ, ਚਲੋ ਚੱਲਦੇ ਆ। ਲਓ ਵੀ ਹਰਸ਼ਾ ਉਹ ਉੱਥੇ ਡਿਆ ਵਾ ਹੂਟਾ ਲੈਣ ਤੇ ਹੁਣ ਆਪਣੀ ਵਾੜੀ ਆ ਚੱਲੀ ਆ। ਹੁਣ ਆਪਣੀ ਆ ਚੱਲੀ ਆ ਵਾੜੀ ਤੇ ਆਹ ਰਾਇਆ ਸਾਰੇ ਲਵ ਲਵ ਨੇ ਤੇ ਚਲੋ ਇੱਕ ਵਾਰ ਚ ਹੀ ਅਸੀਂ ਸਾਰਿਆਂ ਬਹਿ ਜਾਣਾ ਮੇਰੇ ਹਿਸਾਬ ਨਾਲ ਤੇ ਚਲੋ ਚੱਲਦੇ ਆ ਫਿਰ। ਲਓ ਵੀ ਮਿੱਤਰੋ, ਸਟਾਰਟ ਹੋ ਗਿਆ ਆਪਣਾ ਕੰਮ ਤੇ ਸਟਾਰਟ ਹੋ ਗਿਆ ਪੰਘੂੜਾ। ਆਹ ਉੱਤੇ ਰਾਏ ਹੋਣੀ ਸਾਰੇ। ਓਏ ਹਰਸ਼ ਭਾਜੀ। ਚਲੋ ਵੀ ਮਿੱਤਰੋ, ਚੱਲਦੇ ਆ ਸਿੱਧਾ ਆਪਣੇ ਘਰ।
ਅੱਛਾ।
ਤੇ ਕਿਉਂਕਿ ਹੂੜਾ ਆਪਾਂ ਲੈ ਆਏ ਆ ਆਪਣੇ ਨਾਲ। ਹਰਸ਼ ਹੁਣ ਮਿਲ ਗਿਆ। ਹਰਸ਼ ਹੁਣ ਮਿਲਿਆ ਵਾ ਸਵੇਰ ਦਾ?
ਆਹੋ।
ਕਿਉਂ
ਕਿਉਂ ਮੈਂ ਲੇਟ ਆਇਆ ਵਾਂ?
ਲੇਟ ਕਰ ਲਈ ਆਇਆ ਭਾ?
ਲੇਟ ਇਸ ਲਈ ਆਇਆ ਵਾਂ ਕਿ ਬੰਦੇ ਬੜੇ ਖਰਾਬ ਹੀ ਯਾਰ, ਤੁਸੀਂ ਜਲੀਲ ਕਰਦੇ ਅਗਲੇ ਬੰਦੇ ਨੂੰ, ਇਸ ਕਰਕੇ ਮੈਂ ਇੱਕ ਗਾਣਾ ਡੈਡੀ ਇਹਨਾਂ ਇਹਨਾਂ
ਇਹ ਭਰਾ ਆਉਂਦਾ ਹੀ ਲੇਟ ਆ।
ਸੰਜੋਗਾਂ ਨਹੀਂ।
ਮੇਰੀ ਗੱਲ ਸੁਣੋ, ਜਿਹੜਾ ਵੀ vlog ਵੇਖਣ ਡਿਆ, ਇਹਨਾਂ ਕਰਕੇ ਮੈਂ ਇੱਕ ਡੈਡੀਕੇਟ ਕੀਤਾ ਗਾਣਾ। ਮੈਂ ਕਿਹਾ ਜੈਲਸੀ ਜ਼ਿਆਦਾ ਹੋ ਗਈ ਸੀ, ਸਰਕਲ ਛੋਟਾ ਕਰ ਲਿਆ ਏ, ਬਸ ਇਕੱਲੇ ਆਹ ਬੰਦੇ ਵਾਲਾ ਸਰਕਲ ਕਰ ਲਿਆ ਵਾ। ਤੇ ਜੈਲਸੀ ਜ਼ਿਆਦਾ ਹੋ ਗਈ ਸੀ, ਸਰਕਲ ਛੋਟਾ ਕਰ ਲਿਆ ਏ। ਨਹੀਂ, ਬੰਦੇ ਸਾਰੇ ਆ ਦਿਲ 'ਚ, ਪਰ ਕਦੀ ਕਦੀ ਤੋੜਨੀ ਪੈਂਦੀ ਹੁੰਦੀ ਆ।
ਭਾਜੀ ਭਾਜੀ ਸਰਕਲ ਨਹੀਂ ਤੁਹਾਡਾ ਇੱਕ ਜਾਣੇ ਨਾਲ ਬਣਨਾ।
ਆਹ ਲਓ ਭਾਜੀ। ਹਾਂਜੀ, ਆ ਲਓ।
ਸਰਕਲ ਜਿਹੜਾ ਉਹ ਮਹਾਂ ਚਾਰ ਜਾਣਿਆਂ ਨਾਲ ਕੰਪਲੀਟ ਹੁੰਦਾ ਵਾ।
ਜਾ ਕੇ ਤੇਰਾ ਸਰਕਲ ਬਣਾ ਕੇ ਦੱਸੀਏ।
ਤੇ ਹੁਣ ਵੀ ਮਿੱਤਰੋ ਘਰ ਪਹੁੰਚ ਚੁੱਕੇ ਆ ਤੇ ਕਿੱਦਾਂ ਦਾ ਅੱਜ ਦਾ vlog ਲੱਗਾ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਕੱਲ ਦੇ, ਮਿਲਦੇ ਹਾਂ ਜੀ ਨੈਕਸਟ vlog 'ਚ, ਤੇ ਉਦੋਂ ਤੱਕ ਲਈ ਟਾਟਾ ਬਾਏ ਬਾਏ।